ਇਹਨਾਂ ਨੂੰ ਵੀ ਬੇਨਤੀ ਕਰਦੇ ਆ, ਭਾਈ ਉਹ ਕੰਮ ਕਰੋ, ਉਹ ਵਾਅਦਾ ਕਰੋ ਜਿਹੜਾ ਤੁਸੀਂ ਨਿਭਾ ਦੇਣਾ। ਜਿਹੜਾ ਵਾਅਦਾ ਨਹੀਂ ਨਿਭਾ ਸਕਦੇ, ਉਹ ਵਾਅਦੇ ਨਾ ਕਰੋ, ਲੋਕਾਂ ਨੂੰ ਨਾ ਭਰਮਾਓ, ਲੋਕਾਂ ਨੂੰ ਨਾ ਪਾਗਲ ਬਣਾਓ। ਜਿੰਨੇ ਨੁਮਾਇੰਦੇ ਸੀ ਉਹ ਇਸੇ ਰੋਡ ਥਾਈਂ ਉਹਨਾਂ ਦੇ ਵਰਕਰ ਉਹ ਆਪ ਲੰਘਦੇ ਆ। ਇੱਕ ਵਾਰ ਵੀ ਨਹੀਂ ਕੋਈ ਸਾਡੇ ਕੋਲ ਇੱਥੇ ਆਇਆ ਕਿ ਤੁਸੀਂ ਕੀ ਪਲਾਨ ਬਣਾਇਆ, ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ। ਸਿਰਫ ਜੇ ਆਇਆ ਆਇਆ ਤੇ ਇੱਕ ਕੰਗ ਆਇਆ ਸਾਡੇ ਕੋਲ, ਉਹ ਵੀ ਰੋਡ ਥਾਈਂ ਜਾਂਦੇ ਆ।
ਕੀਤੀ ਇਲੈਕਸ਼ਨ ਹੈ, ਲੋਕ ਸਭਾ ਨਾ- ਦੀ ਸੀਟ ਹੈ ਸ਼੍ਰੀ ਅਨੰਦਪੁਰ ਸਾਹਿਬ। ਹੁਣ ਜਿੰਨੇ ਕੈਂਡੀਡੇਟ ਨੇ, ਜਾਂ ਬੀਜੇਪੀ ਦੀ ਗੱਲ ਕਰੀਏ ਤਾਂ ਸੁਭਾਸ਼ ਸ਼ਰਮਾ, ਅਕਾਲੀ ਦਲ ਤੋਂ ਚੰਦੂ ਮਾਜਰਾ ਜੀ ਆ, ਕਾਂਗਰਸ ਤੋਂ ਵਿਜੇਂਦਰ ਸਿੰਗਲਾ ਜੀ ਆ, ਜਸਵੀਰ ਗੜ੍ਹੀ ਜੀ ਆ, ਅ, ਕੰਗ ਸਾਹਿਬ ਨੇ ਆਪ ਆਦਮੀ ਪਾਰਟੀ ਤੋਂ। ਜਦੋਂ ਵੀ ਸ਼ਹਿਰ ਪਿੰਡਾਂ 'ਚ ਕਿਸੇ ਵੋਟਰਾਂ ਨਾਲ ਸੰਪਰਕ ਕਰਦੇ ਨੇ, ਇੱਕੋ ਮੁੱਦਾ ਕਰਦੇ ਕਿ ਮੈਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਿਕਸ ਲਾਈਨ ਬਣਾ ਦਾਂਗਾ। ਕੀ ਲੱਗਦਾ ਇਹ ਦਾਅਵੇ ਖੋਖਲੇ ਮਾਰਦੇ ਨੇ ਜਾਂ ਫਿਰ ਸਿਰਫ ਕਿਸੇ ਵੋਟਾਂ ਗਰਮਾਉਣ ਦੀ ਗੱਲ ਹੈ?
ਵੇਖੋ ਜੀ, ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਹਾਲਾਤ ਬਣੇ ਹੋਏ ਨੇ ਇਸ ਹਿਸਾਬ ਨਾਲ ਤੇ ਸਾਨੂੰ ਜਾਪਦਾ ਵੀ ਇਹ ਸਿਰਫ ਸਟੰਟ ਆ ਉਹਨਾਂ ਦਾ, ਵੋਟਾਂ ਦਾ। ਕਿਉਂਕਿ ਜੇ ਇਹ ਗੱਲ ਸੀ, ਸਾਡੇ ਜਿੰਨੇ ਨੁਮਾਇੰਦੇ ਸੀ ਉਹ ਇਸੇ ਰੋਡ ਥਾਈਂ ਉਹਨਾਂ ਦੇ ਵਰਕਰ ਉਹ ਆਪ ਲੰਘਦੇ ਆ। ਇੱਕ ਵਾਰ ਵੀ ਨਹੀਂ ਕੋਈ ਸਾਡੇ ਕੋਲ ਇੱਥੇ ਆਇਆ ਵੀ ਤੁਸੀਂ ਕੀ ਪਲਾਨ ਬਣਾਇਆ, ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ, ਤੁਸੀਂ ਅੱਗੇ ਕੀ ਕਰ ਰਹੇ ਜੇ, ਪਹਿਲਾਂ ਕਿੰਨਾ ਕੰਮ ਹੋਇਆ। ਸਿਰਫ ਜੇ ਆਇਆ ਆਇਆ ਤੇ ਇੱਕ ਕੰਗ ਆਇਆ ਸਾਡੇ ਕੋਲ, ਉਹ ਵੀ ਰੋਡ ਥਾਈਂ ਜਾਂਦੇ ਆ।
ਬਾਬਾ ਲੀਡਰ ਬਹੁਤ ਸਹੀ ਵੀ ਗੱਲਾਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਉਡਾਨਾਂ ਸ਼ੁਰੂ ਕਰਾ ਦਿਆਂਗੇ, ਕੋਈ ਕਹਿੰਦਾ ਮੈਨੂੰ ਟੂਰਿਜ਼ਮ ਹੱਬ ਬਣਾ ਦੂੰਗਾ, ਕੋਈ ਕਹਿੰਦਾ ਮੈਂ ਇਹਨੂੰ I T ਬਣਾ ਦੂੰ, ਮੈਂ ਕੋਈ ਕੁਛ ਕਰ ਦੂੰਗਾ, ਕੁਛ ਕਰ ਦੂੰਗਾ। ਤੇ ਇਹ ਲੱਗਦਾ ਮੈਂ ਮੈਂ ਪਹਿਲਾਂ ਜਿਵੇਂ ਗੱਲ ਕੀਤੀ ਉਹੀ ਰਿਪੀਟ ਹੈ ਮੇਰੀ ਕਿ VOTING ਹੈ, ਵੋਟ ਪਹਿਲੀ ਤਰੀਕ ਨੂੰ ਵੋਟਾਂ ਨੇ। ਲੀਡਰ ਲੋਕਾਂ ਤੱਕ ਇਹ ਪਹੁੰਚਾਉਣਾ ਚਾਹੁੰਦੇ ਨੇ ਕਿ ਅਸੀਂ ਅਨੰਦਪੁਰ ਸਾਹਿਬ ਲਈ ਬਹੁਤ ਕੁਛ ਕਰਨਾ ਚਾਹੁੰਦੇ ਹਾਂ, ਪਰ ਕਰ ਕੁਛ ਨਹੀਂ ਰਹੇ। ਜਦੋਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀਟ ਬਣੀ ਹੈ, ਸਿਰਫ ਤੇ ਸਿਰਫ ਇੱਥੇ VOTING ਦੀ ਰਾਜਨੀਤੀ ਹੋਈ ਹੈ, ਭਰਮਾਊ ਰਾਜਨੀਤੀ ਹੋਈ ਹੈ। ਹੁਣ ਇਹ ਦਾਅਵੇ ਹੋ ਰਹੇ ਨੇ ਵੀ ਆਹ ਅਨੰਦਪੁਰ ਸਾਹਿਬ ਲਈ ਆਹ ਕਰ ਦਿਆਂਗੇ ਨਾ, ਅਨੰਦਪੁਰ ਸਾਹਿਬ ਲਈ ਆਹ ਕਰ ਦਿਆਂਗੇ। ਇਹ ਵਾਅਦੇ ਕਰਕੇ ਲੋਕਾਂ ਨੂੰ ਭਰਮਾਉਣਾ ਕਿੰਨੀ ਕੁ ਵੱਡੀ ਕਹਿ ਸਕਦੇ ਹਾਂ ਉਹਨਾਂ ਦੀ ਗਲਤੀ ਹੈ ਜਾਂ ਸੱਚਾਈ ਹੈ?
ਹਾਂਜੀ, ਵੇਖੋ ਜੀ, ਅਸੀਂ ਤੇ ਇਹੀ ਅਰਦਾਸ ਕਰਾਂਗੇ, ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ, ਸਾਨੂੰ ਵੀ, ਇਹਨਾਂ ਨੂੰ ਸੋਝੀ ਬਖਸ਼ੋ ਵੀ ਉਹ ਗੱਲ ਕਰੀਏ ਜਿਹੜੀ ਅਸੀਂ ਨਿਭਾ ਦੇਣੀ ਆ। ਜਿਹੜੀ ਅਸੀਂ ਨਹੀਂ ਨਿਭਾ ਸਕਦੇ, ਉਹ ਸਟੇਟਾਂ ਦੇ ਉੱਤੇ ਅ, ਜਿਹੜੇ ਫਾਲਤੂ ਦੇ ਅ, ਵਾਅਦੇ ਉਹ ਨਾ ਕੀਤੇ ਜਾਣ। ਜਿਹੜਾ ਕਾਰਜ ਕਰਨਾ ਉਹੀ ਕਾਰਜ ਦੀ ਜਿਹੜੀ ਆ ਅਸੀਂ ਇਹ ਅਰਦਾਸ ਕੀਤੀ ਆ। ਅਸੀਂ ਫੋਰ ਲਾਈਨ ਦਾ ਸ਼ੁਰੂ ਕੀਤਾ, ਅਸੀਂ ਸ਼ੁਰੂ ਕਰ ਦਿੱਤਾ। ਅਸੀਂ ਗੁਰੂ ਗਾੜੀ ਇਹੀ ਅਰਦਾਸ ਕੀਤੀ ਆ, ਪਾਤਸ਼ਾਹ ਜੇ ਅਸੀਂ ਅਰਦਾਸ ਕੀਤੀ ਆ ਤੇ ਨਿਭਾਉਣੀ ਤੂੰ ਆ। ਸਾਡੇ ਮਨਾਂ ਦੇ ਵਿੱਚ ਅਸੀਂ ਚੌਵੀ ਘੰਟੇ ਬੈਠੇ ਇਹੀ ਸੋਚੀਦਾ ਵੀ ਇਹ ਕਾਰਜ ਬਹੁਤ ਵੱਡਾ ਵਾ, ਕਰਾਉਣਾ ਗੁਰੂ ਨੇ ਆ, ਕਰਨਾ ਸੰਗਤ ਨੇ ਆ ਸਾਡੇ ਤੇ ਇੱਕ ਸਾਡਾ ਬਿਧ ਬਣਾਈ ਹੈ ਪਰਮੇਸ਼ਰ ਨੇ।
ਹਾਂਜੀ,
ਪਰ ਅਸੀਂ ਇਹ ਉਹ ਵਚਨ ਕਰ ਰਹੇ ਆ, ਕਿਤੇ ਸਾਡੇ ਕੋਲ ਕੋਈ ਇਹੋ ਜਿਹਾ ਵਚਨ ਨਾ ਨਿਕਲ ਜਾਵੇ ਜਿਹੜਾ ਅਸੀਂ ਮੁੜ ਕੇ ਪੂਰਾ ਨਾ ਕਰ ਸਕੀਏ। ਸੰਗਤ ਦੀ ਕਚਹਿਰੀ 'ਚ ਵੀ ਝੂਠੇ ਪਈਏ ਤੇ ਅਕਾਲ ਪੁਰਖ ਦੀ ਕਚਹਿਰੀ 'ਚ ਵੀ ਝੂਠੇ ਪਈਏ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਆ, ਭਾਈ ਉਹ ਕੰਮ ਕਰੋ, ਉਹ ਵਾਅਦਾ ਕਰੋ ਜਿਹੜਾ ਤੁਸੀਂ ਨਿਭਾ ਦੇਣਾ। ਜਿਹੜਾ ਵਾਅਦਾ ਨਹੀਂ ਨਿਭਾ ਸਕਦੇ, ਉਹ ਵਾਅਦੇ ਨਾ ਕਰੋ, ਲੋਕਾਂ ਨੂੰ ਨਾ ਭਰਮਾਓ, ਲੋਕਾਂ ਨੂੰ ਨਾ ਪਾਗਲ ਬਣਾਓ। ਲੋਕ ਬਹੁਤ ਸਿਆਣੇ ਹੋ ਚੁੱਕੇ ਆ। ਲੋਕਾਂ ਦੀ ਜਿਹੜੀ ਕਚਹਿਰੀ ਆ, ਇਹਦੇ ਵਿੱਚ ਜਿਹੜਾ ਨਿਆਂ ਵਾ, ਟਾਈਮ ਜ਼ਰੂਰ ਲੱਗਦਾ, ਪਰ ਇਹ ਮੁੜ ਕੇ ਨਾ ਕੀ ਆ ਅ, ਸਾਂਭਣਾ, ਸੰਭਾਲਣਾ, ਉਹ 'ਤੇ ਮੁੜ ਕੇ ਪਛਤਾਉਣਾ ਬੜਾ ਵੱਡੀ ਗੱਲ ਬਣ ਜਾਂਦੀ ਹੈ ਜੀ।